ਅ, ਮਿੰਟੂ ਜੀ, Kangana Ranaut ਦੀਆਂ ਕਾਫੀ ਗੱਲਾਂ ਹੋ ਰਹੀਆਂ ਨੇ ਤੇ ਸਾਡੇ ਨਾਲ ਇੱਕ Kangana Ranaut ਦੀ ਵੀ ਸਾਂਝ ਪਾ ਦਿਓ। ਉਹ ਪਹਿਲਾਂ ਤੇ ਕਹਿੰਦੀ ਵੀ ਖੇਤੀ ਕਾਨੂੰਨ ਵਾਪਸ ਲੈ ਕੇ ਆਓ, ਕਿਉਂਕਿ ਉਹਨੇ ਵੀ ਮੈਨੂੰ ਲੱਗਦਾ ਝੋਲਾ ਫੜਿਆ, ਵਿੱਚ ਪਰਚੀਆਂ ਪਾਈਆਂ ਹੋਈਆਂ, ਵਿੱਚ ਇੱਕ ਪਰਚੀ ਕੱਢ ਲੈਂਦੀ, ਅੱਜ ਆਹ ਬਿਆਨ ਦੇਣਾ, ਇਹਨੂੰ ਵਿੱਚ ਰੱਖੋ, ਫਿਰ ਇੱਕ ਹੋਰ ਪਰਚੀ ਕੱਢ ਲਈ।
ਨਹੀਂ, ਚਲੋ ਚਲੋ ਕੰਗਣਾ ਤੇ ਜਿਹੋ ਜੀ ਹੈਗੀ ਆ ਠੀਕ ਆ, ਮੈਂ ਕਿਉਂਕਿ ਉਹ ਔਰਤ ਆ, ਐਮਪੀ ਆ, ਮੈਂ ਕਦੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰਨ ਦੇ ਹੱਕ 'ਚ ਨਹੀਂ ਹੈਗਾ।
ਜੀ। ਹੂੰ ਜੀ।
ਚਲੋ, ਪਰ ਤੁਸੀਂ ਇਹ ਵੇਖੋ ਕਿ ਪੰਜਾਬੀ ਨੇਤਾਵਾਂ ਨੂੰ ਕਿੰਨਾ ਉਹ ਵਧੀਆ ਮਾਈਲੇਜ ਦੇ ਜਾਂਦੀ ਆ।
ਹੂੰ
ਮਾਨ ਸਾਹਿਬ ਵੀ ਲਾਂਗੜ ਖਿੱਚ ਲੈਂਦੇ ਆ, ਬਾਜਵਾ ਸਾਹਿਬ ਵੀ, ਵੜਿੰਗ ਸਾਹਿਬ ਵੀ, ਸਾਰੇ ਕੰਗਣਾ ਦੇ ਦੁਆਲੇ।
ਜੀ। ਹੂੰ
ਯਾਨੀ ਇਹਨਾਂ ਵਾਸਤੇ ਤੇ ਮੁੱਦਾ ਬਣ ਜਾਂਦਾ, ਕਿਉਂਕਿ ਸਾਰੇ Congress ਜਿਹੜੇ ਕਾਂਗਰਸੀ ਹੈ ਚਾਹੇ ਆਮ ਆਦਮੀ ਪਾਰਟੀ ਵਾਲੇ, ਇਹ ਕਹਿੰਦੇ ਕਿਸਾਨ ਹਿਤੈਸ਼ੀ ਆ ਅਸੀਂ।
ਬਣ ਜਾਂਦਾ, ਬਿਲਕੁਲ। ਹੂੰ
ਤੇ ਜਦੋਂ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ, ਜਦੋਂ ਇਹਨਾਂ ਦੇ ਖਿਲਾਫ ਧਰਨਾ ਲੱਗੂਗਾ, ਉਦੋਂ ਉਦੋਂ ਐ ਸੁਸਰੀ ਵਾਂਗੂ ਸੌ ਜਾਂਦੇ ਆ।
ਬਿਲਕੁਲ ਬਿਲਕੁਲ।
ਤਾਂ ਕੰਗਣਾ ਤਾਂ ਜੋ ਕਹਿ ਲਓ ਕਿ ਕਮਲ ਘੋਟਦੀ ਪਈ ਆ, ਉਹਦਾ ਫਾਇਦਾ ਪੰਜਾਬੀ ਨੇਤਾਵਾਂ ਨੂੰ ਤਾਂ ਬੜਾ ਵਧੀਆ ਹੋ ਰਿਹਾ, ਖਬਰ ਲਵਾ ਲੈਂਦੇ ਆ ਕੰਗਣਾ ਨੂੰ।
ਬਿਲਕੁਲ ਬਿਲਕੁਲ। ਹੂੰ
ਉਧਰੋਂ ਕਿਸਾਨ ਆਗੂ ਯੂਨੀਅਨ ਵਾਲੇ, ਉਹਨਾਂ ਨੇ ਤਾਂ ਪੈਣਾ ਹੀ ਆ ਟੁੱਟ ਟੁੱਟ ਕੇ, ਸਾਰੇ ਪੈਂਦੇ ਉੱਡ ਉੱਡ ਮਿੱਤਰਾ।
ਜੀ ਜੀ ਬਿਲਕੁਲ। ਹੂੰ
ਤਾਂ ਗੱਲ ਇਹ ਆ ਕਿ ਹੁਣ ਕੰਗਣਾ ਦੇ ਪੱਲੇ ਕੱਖ ਨਹੀਂ ਰਿਹਾ। ਕੰਗਣਾ, ਮੈਂ ਤੇ ਹੈਰਾਨ ਆ ਜਿਨ੍ਹਾਂ ਲੋਕਾਂ ਨੇ ਇਸ ਬੀਬੀ ਨੂੰ ਐਮਪੀ ਚੁਣ ਲਿਆ, ਹੈਰਾਨ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਸਾਧਵੀ ਪ੍ਰਗਿਆ ਬਾਹਰ ਹੋਈ, ਇਹ ਉਹਦੀ ਥਾਂ ਤੇ ਜਾ ਪਹੁੰਚੀ ਹੈ, ਬਸ ਆਹੀ ਫਰਕ ਆ।
ਹੂੰ ਜੀ ਜੀ।
ਪ੍ਰਗਿਆ ਦੀ ਇਹਨੇ ਕਮੀ ਨਹੀਂ ਮਹਿਸੂਸ ਹੋਣ ਦੇਣੀ ਪੰਜ ਸਾਲ।
ਹੂੰ ਹੂੰ ਬਿਲਕੁਲ, ਪੂਰੀ ਰੌਣਕ ਲਾਈ ਹੋਈ ਹੈ, ਮਨੋਰੰਜਨ ਤਾਂ ਪੂਰਾ ਕਰਦੇ ਆ, ਚਲੋ ਤੱਥ ਕੁਛ ਨਿਕਲੇ ਨਾ ਨਿਕਲੇ ਵਿੱਚੋਂ।
ਇਹਦਾ ਕੰਮ ਹੀ ਇਹ ਆ ਸਭ, ਇਹਨੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੋਈ ਯੋਗਾ ਆਸਨ ਨਹੀਂ ਕਰਨਾ, ਕੋਈ ਬ੍ਰਸ਼ ਨਹੀਂ ਕਰਨਾ, ਇਹਨੇ ਇਹ ਵੇਖਣਾ ਹੈ ਕਿ ਮੈਂ ਅੱਜ ਬਾਈ ਘੋੜੀ ਕਿੱਥੇ ਨਵਾਉਣੀ ਆ, ਸਿੱਧਾ ਹਿਸਾਬ ਆ।
ਹੂੰ ਹੂੰ ਜੀ ਬਿਲਕੁਲ।
ਉਹਨੂੰ ਇਹਨਾਂ ਚੀਜ਼ਾਂ ਚੋਂ ਕਹਿ ਲਓ ਕਿ ਸੁਰਖੀਆਂ ਮਿਲਦੀਆਂ।
ਹੂੰ
ਬਤੌਰ ਐਮਪੀ ਉਹਦਾ ਕੀ ਆ? ਕੁਝ ਵੀ ਨਹੀਂ। ਨਾ ਉਹਨੂੰ ਕੋਈ ਰਾਜਨੀਤੀ ਦੀ ਅਕਲ ਆ, ਨਾ ਕੋਈ ਹਿਸਟਰੀ ਦੀ ਅਕਲ ਆ।
ਬਿਲਕੁਲ। ਹੂੰ
ਸਰ ਸਮਝ ਨਹੀਂ ਹੈਗੀ।
ਜੀ।
ਜੇ ਅੱਛਾ ਮੈਂ ਹੁਣ ਕਿਸੇ ਦੀ ਸਮਝ ਤੇ ਜੇ ਕਿੰਤੂ ਕਰਦਾ ਹਾਂ ਤਾਂ ਮੇਰੇ ਕੋਲ ਕੋਈ ਇਹਦਾ ਪ੍ਰਮਾਣ ਵੀ ਹੋਣਾ ਚਾਹੀਦਾ। ਇੱਕ ਛੋਟੀ ਜਿਹੀ ਮਿਸਾਲ ਦੇਣਾ ਤੁਹਾਨੂੰ ਮੈਂ ਸਰ।
ਜੀ।
ਇਹ ਬੀਬੀ ਕਹਿੰਦੀ ਆ ਕਿ ਇਹ ਜਿਹੜੇ ਕਾਨੂੰਨ ਸੀ ਉਹ ਵਾਪਸ ਲੈ ਕੇ ਆਓ, ਦੁਬਾਰਾ ਲਿਆਓ।
ਹੂੰ ਜੀ।
ਬੀਬੀ ਨੂੰ ਕਹੋ ਕਿ ਤੂੰ ਹਾਂ ਗੱਲ ਜਾ ਕੇ ਪਹਿਲਾਂ ਜਿਹੜੇ ਤੇਰੇ ਸਟੇਟ ਦੇ ਵਿੱਚ ਸੇਬ ਉਗਾਉਣ ਵਾਲੇ ਆ,
ਹੂੰ
ਸੇਬ ਦੀ ਪੈਦਾਵਾਰ ਕਰਦੇ ਆ, ਉਹਨਾਂ ਕਿਸਾਨਾਂ ਤੋਂ ਮਨਜ਼ੂਰ ਕਰਵਾ ਲਾ।
ਜੀ। ਬਿਲਕੁਲ, ਪਹਿਲਾਂ ਆਪਣੇ ਵਾਲਿਆਂ ਨੂੰ ਮਨਾ ਲੈ ਹੈ।
ਹੋਇਆ ਕੀ, ਅਡਾਨੀ ਗਰੁੱਪ ਸੇਬ ਦੀ ਖੇਤੀ 'ਚ ਦਾਖਲ ਹੁੰਦਾ ਹੈ, ਸਰੋਂ ਦੀ ਖੇਤੀ ਵਾਂਗੂ।
ਜੀ। ਹੂੰ
Haryana 'ਚ ਦੇਖੋ ਸਰ, ਅੱਡੇ ਅੱਡੇ ਜਿਹੜੇ ਫਾਰਮ ਹੁੰਦੇ ਆ ਨਾ ਸਰੋਂ ਦੇ, ਉਹ ਇਹ ਨਾ ਦੇਖ ਲਓ ਕਿਤੇ ਕਿਸਾਨਾਂ ਨੇ ਬੜੀ ਬੀਜੀ ਆ।
ਜੀ। ਹੂੰ
ਅਸੀਂ ਗਏ ਸੀਗੇ ਕਿਸਾਨ ਅੰਦੋਲਨ ਵੇਲੇ, ਤਾਂ ਅਸੀਂ ਉਹ ਇੱਕ ਪਿੰਡ ਦੇ ਵਿੱਚ ਰੁਕੇ ਕਿ ਇੰਨੀ ਸਰੋਂ ਤੁਹਾਡੇ, ਕਹਿੰਦੇ ਕਹਿੰਦੇ ਜੀ ਬਿਜਾਈ ਗਈ ਆ ਕੰਪਨੀ ਵੱਲੋਂ।
ਜੀ। ਹੂੰ
ਤਾਂ ਫਿਰ ਸਾਨੂੰ ਸਮਝਣ 'ਚ ਕੋਈ ਦੇਰ ਹੀ ਨਹੀਂ ਲੱਗੀ ਕਿ ਅਡਾਨੀ ਸਰੋਂ ਦਾ ਤੇਲ ਵੇਚ ਰਿਹਾ।
ਬਿਲਕੁਲ।
ਅਡਾਨੀ ਸੇਬਾਂ ਦੀ ਖੇਡ 'ਚ ਵੀ ਚਲਾ ਗਿਆ।
ਜੀ।
ਅੱਛਾ, ਪਹਿਲਾਂ ਉੱਥੇ ਬੜੀਆਂ ਸਨ ਸੁਸਾਇਟੀਆਂ, ਜਿਸ ਤਰ੍ਹਾਂ ਆਪਣਾ ਕੋਆਪਰੇਟਿਵ ਸਿਸਟਮ ਆ।
ਜੀ।
ਇਹਨਾਂ ਨੇ ਜਾ ਕੇ ਮੰਨ ਲਓ ਰੇਟ ਸੀਗਾ ਪਚਵੰਜਾ ਤੇ ਸਿੱਧਾ ਆਖਿਆ ਤੁਹਾਨੂੰ ਸੱਤਰ ਦੇਵਾਂਗੇ, ਸਾਡੇ ਨਾਲ ਕਰੋ ਗੱਲ।
ਹੂੰ।
ਕਿੱਧਰ ਗਿਆ ਏਕਾ ਤੇ ਕਿੱਧਰ ਗਏ, ਸਭ ਕੁਝ ਟੁੱਟ ਕੇ ਪੈ ਗਏ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਜਦੋਂ ਮੋਨੋਪੋਲੀ ਹੋ ਗਈ, ਇਸੇ ਅਡਾਨੀ ਨੇ ਕਿਹਾ ਕਿ ਸੱਤਰ ਸੁੱਤਰ ਕੋਈ ਨਹੀਂ ਮੈਂ ਦੇ ਸਕਦਾ, ਮੈਂ ਤੇ ਚੁਰੰਜਾ ਦੇਵਾਂਗਾ, ਕਰ ਲਓ ਗੱਲ।
ਹੂੰ।
ਕਿ ਯਾਨੀ ਜੋ ਮਿਲ ਰਿਹਾ ਸੀ ਉਹਦੇ ਤੋਂ ਵੀ ਥੋੜਾ ਦੇਵਾਂਗਾ, ਹੁਣ ਕਿੱਧਰ ਭੱਜੋਗੇ?
ਉਹਦੇ ਤੋਂ ਵੀ ਥੋੜਾ ਦੇਊਂਗਾ। ਹੂੰ। ਜਦੋਂ ਵਸ 'ਚ ਕਰ ਲਿਆ ਪਹਿਲਾਂ।
ਇਸ ਇਹੀ ਇਹੀ ਉਹਨਾਂ ਖੇਤੀ ਕਾਨੂੰਨਾਂ ਦੇ ਵਿੱਚ ਇੱਕ ਨਕਾਰਾਤਮਕ ਪੱਖ ਸੀ ਸਾਹਿਬ, ਕਿ ਸਰਕਾਰ ਜਿਹੜੀ ਸੀ ਉਹ ਬਿਲਕੁਲ ਜਿੱਦਾਂ ਕਹਿ ਲੋ ਕਿ ਬਘਿਆੜ ਦੇ ਸਾਹਮਣੇ ਮੇਮਣਾ ਸੁੱਟ ਕੇ ਤੇ ਆਪ ਉਹ ਦਰਸ਼ਕ ਗੈਲਰੀ 'ਚ ਬੈਠਣਾ ਚਾਹੁੰਦੀ ਸੀ ਕਿ ਅਸੀਂ ਅਸੀਂ ਦੇਖਾਂਗੇ, ਇਹ ਚੀਰ ਫਾੜ ਦਾ ਤਮਾਸ਼ਾ ਦੇਖਾਂਗੇ।
ਹੂੰ ਜੀ। ਹੂੰ। ਜੀ।
ਆਹੀ ਰੌਲਾ ਸੀਗਾ।
ਹੂੰ।
ਮੈਂ ਖੁਦ ਇਸ ਹੱਕ 'ਚ ਹਾਂ ਕਿ ਬਈ ਖੇਤੀ 'ਚ ਇਨਵੈਸਟਮੈਂਟ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ, ਬਿਲਕੁਲ।
ਅਸੀਂ ਇਹ ਗੱਲਾਂ ਉਦੋਂ ਡਿਬੇਟਾਂ 'ਚ ਕਹੀਆਂ ਨੇ, ਇਹਨਾਂ ਦੇ ਬੰਦਿਆਂ ਦੇ ਸਾਹਮਣੇ, ਇਹਨਾਂ ਦੇ ਬੰਦਿਆਂ ਨੂੰ ਝੂਠਿਆਂ ਵੀ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਬੀਬੀ ਨੂੰ ਇਹ ਨਹੀਂ ਪਤਾ ਕਿ ਇਸ ਤਰ੍ਹਾਂ ਦੇ ਪ੍ਰਾਈਵੇਟ ਪਲੇਅਰਾਂ ਨੇ ਤੇਰੇ ਕਿਸਾਨਾਂ ਦਾ ਕੀ ਕੀਤਾ, ਉਹ ਜੇ ਕਹਿ ਰਹੀ ਆ ਤਾਂ ਬਸ ਉਹਨੂੰ ਇਹ ਆ ਕਿ ਪੰਜਾਬ ਤੇ Haryana ਏ ਦੇ ਕਿਸਾਨ ਹੈ ਜਿਹੜੇ, ਇਹਨਾਂ ਦੀ ਚੂੜੀ ਟੈਟ ਰਹਿਣੀ ਚਾਹੀਦੀ ਹੈ।
ਹੂੰ।
ਖਾਸ ਤੌਰ ਤੇ ਉਹਨੂੰ ਸਿੱਖਾਂ ਦੇ ਨਾਲ ਪਤਾ ਨਹੀਂ ਕੀ ਪ੍ਰੋਬਲਮ ਹੈ ਸਰ।
ਹੂੰ ਹੂੰ।
ਮੈਂ ਤੇ ਮੁਤੱਸਬੀ ਸੋਚ ਨਹੀਂ ਰੱਖਦਾ, ਪਰ ਉਹਨੂੰ ਕੁਝ ਇਦਾਂ ਦਾ ਲੱਗਦਾ ਕਿ ਕੁਝ ਖਾਸ ਹੀ ਚਿੜ ਹੈ ਯਾਰ, ਇਹੋ ਜਿਹਾ ਕੰਮ ਉਹਨੇ ਕੋਈ ਨਾ ਕੋਈ ਕਰੀ ਰੱਖਣਾ।
ਜੀ। ਬਿਲਕੁਲ।
ਅੱਛਾ, ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਹੋਵੇਗਾ ਕਿ ਕੰਗਣਾ ਕਿਉਂ ਤੂੰ ਸਾਡਾ ਸਿਰ ਰੰਗਣਾ, ਅਸੀਂ ਤੇ ਉੱਥੇ ਪਹਿਲਾਂ ਹੀ ਉਹ ਜਾਂਦੇ ਨੇ ਉਮੀਦਵਾਰ ਪ੍ਰਚਾਰ ਕਰਨ, ਉਹ ਅੱਗੇ ਟਰੈਕਟਰ ਅੜਾ ਦਿੰਦੇ ਆ, ਉਹ ਕਹਿੰਦੇ ਪਿੰਡਾਂ 'ਚ ਅਸੀਂ ਤੁਹਾਨੂੰ ਵੜਨ ਨਹੀਂ ਦੇਣਾ।
ਆਹੋ। ਹੂੰ। ਜੀ। ਬਿਲਕੁਲ ਬਿਲਕੁਲ।
ਅੱਛਾ, ਹੁਣ ਅੱਗੋਂ ਸਿਆਪਾ ਉੱਥੇ ਪਿਆ ਖਲੋਤਾ ਪਹਿਲਵਾਨ, ਫਿਰ ਜਵਾਨ ਆ ਗਏ ਅਗਨੀ ਵੀਰ, ਉਹਨਾਂ ਨੇ ਤਾਂ ਕਿਸਾਨ ਵਾਲਾ ਵੀ ਫੜਾਤਾ ਵੀ ਜਾਨੀ ਜਿਹੜਾ ਕੋਈ ਮਾੜਾ ਮੋਟਾ ਸੰਭਾਵੀ ਸਾਡਾ ਉੱਥੇ ਕਹਿ ਲਓ ਕਿ ਸਿਰ ਬਚਾਉਣ ਜੋਗਾ, ਨੱਕ ਬਚਾਉਣ ਜੋਗਾ, ਜੇ ਸਾਡਾ ਕੋਈ ਉੱਥੇ ਸਬੱਬ ਹੈਗਾ ਤੂੰ ਉਹਦਾ ਵੀ ਨਾਸ ਮਾਰਨ ਲੱਗੀ ਆ।
ਹੂੰ। ਜੀ, ਅਗਨੀਵੀਰ। ਹੂੰ। ਕਸਰ ਰਹਿੰਦੀ ਹੈ। ਜੀ ਜੀ ਜੀ।
ਇਸ ਕਰਕੇ ਇਹਦੇ ਤੇ ਦਬਾਅ ਪਿਆ। ਪਹਿਲਾਂ ਇਹਨੇ ਮੂੰਹ ਚੁੱਕ ਕੇ ਜੋ ਇਹਦੇ ਮੂੰਹ ਚ ਆਉਂਦਾ ਬੋਲੀ ਜਾਂਦੀ, ਕਦੇ ਅਦਿੱਤ ਪਚੋਲੀ ਦੇ ਮਗਰ ਲੱਗ ਗਈ, ਕਦੇ ਉਹ ਰਿਤਕ ਰੋਸ਼ਨ ਦੇ ਮੁੰਡਾ ਰਿਤਕ ਰੋਸ਼ਨ ਵਰਗਾ ਖੇਤੀ ਵਿੱਚ ਪਾ ਲਿਆ, ਕੁਛ ਇਸ ਤਰ੍ਹਾਂ ਦਾ ਗੀਤ ਵੀ ਹੈ, ਅੱਜ ਕੱਲ੍ਹ ਰੀਲਾਂ ਬਹੁਤ ਚੱਲਦੀਆਂ ਉਹਦੇ ਤੇ।
ਹੂੰ। ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਆ, ਕਦੇ ਉਹਦੇ ਮਗਰ ਲੱਗ ਗਈ ਹਰਲ ਹਰਲ ਕਰਦੀ, ਕਦੇ ਉਹਦੇ ਮਗਰ ਲੱਗੀ ਹਰਲ ਹਰਲ ਕਰਦੀ, ਉਹਨਾਂ ਦਾ ਖਹਿੜਾ ਛੱਡਿਆ ਇਹਨੇ।
ਜੀ ਜੀ। ਬਿਲਕੁਲ।
ਕਿਆ ਜਲੂਸ ਨਿਕਲਿਆ ਉਦੋਂ, ਚਲੋ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਨੇ, ਤਾਂ ਉਹ ਜਲੂਸ ਨਿਕਲਿਆ। ਉਸ ਤੋਂ ਬਾਅਦ ਇਹ ਹੁਣ ਕਿਸਾਨਾਂ ਵੱਲ ਹੋ ਗਈ, ਕਦੇ ਇੱਧਰ ਹੋ ਗਈ, ਕਦੇ ਉੱਧਰ ਹੋ ਗਈ। ਸੋ ਗੱਲ ਇਹ ਆ ਕਿ ਨਾ ਇਸ ਬੀਬੀ ਦੀ ਸਟੱਡੀ ਆ, ਨਾ ਇਸ ਬੀਬੀ ਦਾ ਕੋਈ ਵਿਜ਼ਨ ਹੈ, ਕੋਈ ਦ੍ਰਿਸ਼ਟੀਕੋਣ ਆ?
ਜੀ
ਬਸ ਜੋ ਮਤਲਬ ਕਿ ਆਈ ਗੱਲ, ਜਚੀ ਗੱਲ, ਉਹ ਇਹਨੇ ਕਹਿ ਦੇਣੀ ਆ।
ਬਿਲਕੁਲ ਬਿਲਕੁਲ।
ਇਹਦੇ 'ਚ ਨੁਕਸਾਨ ਹੋਇਆ ਭਾਜਪਾ ਦਾ। ਭਾਜਪਾ ਦਾ ਜਦੋਂ ਨੁਕਸਾਨ ਹੋਇਆ, ਭਾਜਪਾ ਵਾਲਿਆਂ ਨੂੰ ਲੱਗਿਆ ਕਿ ਬਾਈ ਹੁਣ ਇਸ ਚੀਜ਼ ਨੂੰ ਕਵਰ ਕਰਨ ਦੀ ਜ਼ਰੂਰਤ ਆ, ਤਾਂ ਉਹਨਾਂ ਨੇ ਸੱਦ ਕੇ, ਵੈਸੇ ਨੱਡਾ ਜੀ ਨੇ ਅੱਗੇ ਵੀ ਇਹਨੂੰ ਸੱਦ ਕੇ ਸਮਝਾਇਆ ਸੀਗਾ ਕਿ ਬੀਬੀ ਉਹ ਸੰਭਲ ਸੰਭਲ ਕੇ ਚੱਲ, ਇਹ ਜਿਹੜੀ ਰਾਜਨੀਤੀ ਦੀ ਡਗਰ ਆ ਬੜੀ ਕਸੂਤੀ ਆ, ਇਹ ਰਸਤਾ ਬੜਾ ਊਬੜ ਖਾਬੜ ਆ, ਇਹਨੂੰ ਸਮਝ ਆ ਜਾਵੇ ਤੇ ਐਸਾ ਹੋ ਹੀ ਨਹੀਂ ਸਕਦਾ।
ਜੀ। ਬਿਲਕੁਲ ਜੀ। ਆਹੋ, ਉਹ ਉਹਨੂੰ ਖੈਰ ਉਹਨੇ ਉਹਦਾ ਮਤਲਬ ਹੀ ਕੋਈ ਨਹੀਂ ਹੁੰਦਾ ਸਮਝ ਸਮਝ ਨਾਲ।
ਹਾਂਜੀ, ਉਹ ਚਾਰ ਕੁ ਦਿਨ ਇੱਧਰ ਉੱਧਰ ਆਪਦੀਆਂ ਐਮਰਜੈਂਸੀ ਵਾਲੀਆਂ ਕਹਾਣੀਆਂ ਪਾਉਂਦੀ ਰਹੀ, ਮੁੜ ਕੇ ਫੇਰ ਉਹ ਉਸੇ ਲੀਹ ਤੇ ਤੁਰੀ।
ਹੂੰ
ਤਾਂ ਹੁਣ ਉਹਨੂੰ ਸ਼ਰਮਿੰਦਗੀ ਦੇ ਨਾਲ ਇਹ ਸ਼ਬਦ ਆਪਣੇ ਵਾਪਸ ਲੈਣੇ ਪਏ, ਕਿਉਂਕਿ ਭਾਜਪਾ ਨੂੰ ਜਿਹੜੀ ਮਾੜੀ ਮੋਟੀ ਉਮੀਦ ਸੀ, ਇਹ ਤੇ ਉਸ ਉਮੀਦ ਦਾ ਹੀ ਗਲ ਘੁੱਟ ਰਹੀ ਸੀ।
ਜੀ ਜੀ ਬਿਲਕੁਲ ਬਿਲਕੁਲ। ਇੱਧਰ ਇੱਕ ਦੋ ਮਿੱਤਰ ਕਹਿ ਰਹੇ ਸੀਗੇ, ਕਹਿੰਦੇ ਕਿ ਇੱਧਰ ਕੰਗਣਾ ਤੇ ਇੱਧਰ ਬਿੱਟੂ ਸਾਹਿਬ ਨੂੰ ਯਾਦ ਬਹੁਤ ਕਰਦੇ ਦੋਸਤ ਆਪਣੇ, ਕਹਿੰਦੇ ਇਹਨਾਂ ਨੂੰ ਰੱਖੇ ਹੀ ਇਸ ਕੰਮ ਨੂੰ ਹੋਇਆ ਵੀ ਕੋਈ ਨਾ ਕੋਈ ਬਿਆਨ ਦੇ ਦਿਆ ਕਰੋ ਬਸ। ਲਓ ਵੀ ਸਤਨਾਮ ਪਾਲੀਆ ਜੀ ਦੱਸ ਰਹੇ ਨੇ ਕਿ ਸਰਪੰਚ ਲਈ ਪਿੰਕ ਬੈਲਟ ਪੇਪਰ ਪੰਚ ਵਾਈਟ, ਤੇ ਮਿੱਤਰ ਕਾਫੀ ਇੱਧਰ ਇਨਫੋਰਮੇਸ਼ਨ ਦੇ ਰਹੇ ਨੇ। ਮਿੱਟੂ ਜੀ ਕਹਿੰਦੇ ਪੰਦਰਾਂ ਅਕਤੂਬਰ ਦਾ ਹੋ ਗਿਆ ਫਾਈਨਲ।
ਹਾਂ, ਦੇਖ ਲਓ ਫਿਰ ਮਾਨ ਸਾਹਿਬ ਪਹਿਲਾਂ ਹੀ ਦੱਸ ਗਏ ਸੀਗੇ, ਠੀਕ ਹੈ ਨਾ ਸਾਹਿਬ, ਪੰਦਰਾਂ ਅਕਤੂਬਰ ਦੀ ਚਰਚਾ ਸੀ, ਪੰਦਰਾਂ ਅਕਤੂਬਰ ਆ ਗਈ ਆ।
ਜੀ ਬਿਲਕੁਲ ਬਿਲਕੁਲ,
ਪਰ ਮੇਰੇ ਖਿਆਲ ਦੇ ਨਾਲ ਇਹਨੂੰ ਥੋੜਾ ਜਿਹਾ ਬਿਆਈ ਤੋਂ ਬਾਅਦ ਲੈ ਜਾਂਦੇ ਤੇ ਫਿਰ ਠੀਕ ਸੀ। ਹੁਣ ਕੰਮ ਤੇ ਲੇਟ ਹੋਇਆ ਹੀ ਹੋਇਆ ਕਿ ਕਣਕ ਦੀ ਬਿਆਈ ਹੋ ਜਾਂਦੀ ਤੇ ਉਦੋਂ ਬਈ ਸਾਰੇ ਜਿਹੜੇ ਆਪਣੇ ਖੇਤੀ ਨਾਲ ਜੁੜੇ ਨੇ ਵਰਗ, ਚਾਹੇ ਉਹ ਵਪਾਰੀ ਵਰਗ ਆ, ਚਾਹੇ ਉਹ ਕਿਰਤੀ ਵਰਗ ਆ, ਇਹ ਵੇਲ ਚ ਹੁੰਦੇ ਤੇ ਮੇਰੇ ਖਿਆਲ ਦੇ ਨਾਲ ਠੀਕ ਸੀ, ਕਿਉਂਕਿ ਪਿੰਡਾਂ ਦਾ ਇਲੈਕਸ਼ਨ ਹੈ ਯਾਰ, ਵਿਆਹ ਵਰਗਾ ਮਾਹੌਲ ਹੁੰਦਾ ਹੈ।
ਚੰਗੀ ਗੱਲ ਸੀ ਬਿਲਕੁਲ। ਹੂੰ ਹੂੰ ਜੀ ਜੀ ਬਿਲਕੁਲ। ਹੂੰ
ਚਲੋ ਜਿਹੜਾ ਵੀ ਹਿਸਾਬ ਕਿਤਾਬ ਉੱਥੇ ਬਣਦਾ ਉਹ ਸਾਡੇ ਹੱਥ ਤੇ ਹੈ ਨਹੀਂਗਾ, ਕਿ ਮਜ਼ਾ ਲੈਣਾ ਚਾਹੀਦਾ, ਹਰੇਕ ਨੂੰ ਭਾਗ ਲੈਣਾ ਚਾਹੀਦਾ, ਹਿੱਸਾ ਲੈਣਾ ਚਾਹੀਦਾ ਸਰ।
ਬਿਲਕੁਲ ਬਿਲਕੁਲ, ਖੁੰਡ ਚਰਚਾ ਵੀ ਤਾਂ ਹੋਵੇ, ਉਹਦੇ ਵਾਸਤੇ ਵੀ ਤਾਂ ਟਾਈਮ ਚਾਹੀਦਾ ਸੀ, ਪਰ ਹੁਣ ਲੋਕ ਬਿਜ਼ੀ ਹੋ ਜਾਣੇ।
ਹਾਂ ਜੀ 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 ਹਾਂ ਬਿਲਕੁਲ। ਚਲੋ ਕੋਈ ਗੱਲ ਨਹੀਂ, ਝੋਨੇ ਦਾ ਵੈਸੇ ਠੀਕ ਆ ਕਿ ਜਿਹੜਾ ਬੰਦਾ ਹੁਣ ਮੰਡੀਆਂ ਮੁੰਡੀਆਂ 'ਚ ਫਸ ਜਾਂਦਾ ਹੈ ਉਹਦਾ ਤੇ ਬਹੁਤ ਔਖਾ ਆ, ਅਦਰਵਾਈਜ਼ ਚਲੋ ਠੀਕ ਆ, ਚੱਕਾ ਤੇ ਫਿਰ ਗਿੜਨਾ ਹੀ ਗਿੜਨਾ।
ਜੀ ਜੀ ਹੂੰ ਬਿਲਕੁਲ। ਜੀ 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 ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲਦੇ ਹਾਂ। ਆਪਾਂ ਗੱਲ ਕਰ ਲਈਏ Haryana ਏ ਦੀ, ਦਿੱਲੀ ਤੱਕ ਕੰਗਣਾ ਤੱਕ ਪਹੁੰਚ ਗਏ ਹਾਂ, ਯੂਪੀ ਤੱਕ। ਇੱਕ ਹੋਰ ਵੀ ਖਬਰ ਆ ਰਹੀ ਹੈ।
ਨਹੀਂ, ਮੈਂ ਕੰਗਣਾ ਤੱਕ ਤੇ ਨਹੀਂ ਪਹੁੰਚਿਆ, ਕੰਗਣਾ ਦੀ ਖਬਰ ਤੱਕ ਪਹੁੰਚਿਆ ਜੀ।
ਨਹੀਂ, ਕੰਗਣਾ ਦੀ ਖਬਰ ਤੱਕ ਆਪਾਂ ਕੰਗਣਾ ਤੱਕ ਹੀ ਪਹੁੰਚ ਜਾਣੇ।
ਕੰਗਣਾ ਤੱਕ ਕੰਗਣਾ ਤੱਕ ਤੇ ਉਹ ਏਅਰਪੋਰਟ ਵਾਲੀ ਕੁੜੀ ਪਹੁੰਚੀ ਸੀ ਕੁਲਵਿੰਦਰ ਕੌਰ, ਮੈਂ ਤੇ ਨਹੀਂ ਪਹੁੰਚਿਆ ਜੀ।
ਇਹ ਵੀ ਗੱਲ ਸੱਚੀ ਹੈ ਤੁਹਾਡੀ, ਆਪਣੀ ਪਹੁੰਚ ਉੱਥੋਂ ਤੱਕ ਨਹੀਂ ਬਣੀ ਅਜੇ।